ਚੀਜ਼ਾਂ ਜੋ ਮੈਂ ਸੁਣੀਆਂ ਨੇ ਕਾਸਟਿੰਗ ਦੇ ਬਾਰੇ, ਕਹਿ ਦਿੰਦੇ ਆ ਜਿੰਨੀ ਵੱਡੀ ਗੱਡੀ ਲੈ ਕੇ ਜਾਓਗੇ ਉਨਾ ਵੱਡਾ ਬਜਟ ਮਿਲੇਗਾ ਤੁਹਾਨੂੰ ਤੁਹਾਡੀ ਐਕਟਿੰਗ ਫੀਸ ਦੇ ਲਈ। On the other side followers ਦੇਖ ਕੇ ਕਾਸਟਿੰਗ ਵੀ ਹੁੰਦੀ ਆ। ਤੁਸੀਂ ਵੀ ਹੁਣ ਕਾਸਟਿੰਗ ਕਰਦੇ ਹੋ, ਤੁਸੀਂ ਵੀ ਡਾਇਰੈਕਟਰ ਹੋ, ਤੁਸੀਂ ਕਿਹੜੇ ਫੈਕਟਰਸ ਦੇਖਦੇ ਹੋ ਐਂਡ ਕੀ ਇਹ ਚੀਜ਼ਾਂ ਸੱਚੀ ਐਗਜ਼ਿਸਟ ਕਰਦੀਆਂ ਜਾਂ ਸਾਡੀ ਇੰਡਸਟਰੀ?
ਗੱਡੀ ਤੇ ਵਿਖਦੀ ਨਹੀਂ ਹੈ ਕਿਸੇ ਵੀ ਆਰਟਿਸਟ ਦੀ। ਹੁਣ ਮੈਂ ਆਫਿਸ ਬੁਲਾਉਂਦਾ, ਮੇਰਾ ਥਰਡ ਫਲੋਰ ਤੇ ਆਫਿਸ ਹੈ, ਉਹ ਲਿਫਟ ਤੋਂ ਉੱਤੇ ਆਉਂਦੇ, ਮੈਨੂੰ ਨਹੀਂ ਪਤਾ ਕਿਹੜੀ ਗੱਡੀ 'ਚ ਆਏ ਨੇ, ਠੀਕ ਹੈ। ਸੋ ਗੱਡੀ ਵਾਲਾ ਫੈਕਟਰ ਮੇਰੀ ਸਮਝ ਤੋਂ ਬਾਹਰ ਹੈ ਜੀ। ਦੂਸਰੀ ਗੱਲ ਫਾਲੋਅਰਸ ਵਾਲੀ ਗੱਲ ਹੁੰਦੀ ਹੈ, ਤੇ ਉਹ ਜਦੋਂ ਮੈਂ ਕੋਈ ਹੋਰ ਪ੍ਰੋਡਿਊਸਰ ਹੁੰਦਾ ਨਾਲ, ਉਹ ਜ਼ਰੂਰ ਮੈਨੂੰ ਇਹ ਕਹਿੰਦੇ ਨੇ ਐਜ਼ ਅ ਡਾਇਰੈਕਟਰ ਜਦੋਂ ਮੈਂ ਕਰ ਰਿਹਾ ਹੁੰਦਾ ਕੰਮ ਕਿ ਭਾਜੀ ਜਦੋਂ ਪ੍ਰਮੋਸ਼ਨ ਕਰਨੀ, ਇੱਕ ਪੋਸਟ ਪਾਣਗੇ ਤੇ ਇੰਨੇ ਲੋਕਾਂ ਤੱਕ ਪਹੁੰਚੂਗੀ ਪੋਸਟ, ਸਾਨੂੰ ਉਹਦਾ ਪਲੱਸ ਪੁਆਇੰਟ ਮਿਲੇਗਾ ਵੀ ਇੰਨੇ ਫਾਲੋਅਰਸ ਨੇ। ਫਿਰ ਮੈਂ ਅੱਗੋਂ ਇਹੀ ਕਹਿੰਦਾ, ਭਾਜੀ ਉਹ ਠੀਕ ਹੈ, ਲੇਕਿਨ ਇਹ ਮਾਡਲ ਨੇ, ਐਕਟਰੈਸ ਨਹੀਂ ਹੈਗੇ। ਤੁਹਾਨੂੰ ਥੀਏਟਰ ਦੀ ਪੁਲਿੰਗ ਆਡੀਅੰਸ ਅਲੱਗ ਹੈ। ਮੈਂ ਨਾਮ ਨਹੀਂ ਲਾਂਗਾ, ਮੇਰੀ ਫਿਲਮ ਦੇ ਵਿੱਚ ਸੀਗਾ ਕੋਈ, ਥੀਏਟਰ ਦੀ ਪੁਲਿੰਗ ਆਡੀਅੰਸ ਬਿਲਕੁਲ ਅਲੱਗ ਹੈ। और वो मैडम ਮੈਨੂੰ ਪੁੱਛ ਰਹੇ ਨੇ ਫੋਨ ਦੇ ਉੱਤੇ ਕਿ आप मेरे को क्यों नहीं ले रहे हो? मैंने कहा, कोई देखने ही नहीं आ रहा, मैं क्या करूं आपको? <laughs> तो चाहे आपकी जितनी मर्जी फैन बेस है, we can't do anything with that, right?
ਅੱਛਾ, ਵਨ ਪੀਸ ਆਫ ਐਡਵਾਈਸ ਤੁਸੀਂ ਉਹਨਾਂ ਨੂੰ ਦਿੱਤਾ ਆ ਵੀ ਜਿਹੜੇ ਹੁਣ ਥੀਏਟਰ ਕਰ ਰਹੇ ਨੇ, ਹਨਾ, ਜਿਹੜੇ ਆਉਣਾ ਚਾਹੁੰਦੇ ਨੇ ਐਕਟਿੰਗ ਦੇ ਵਿੱਚ, ਜਿਨ੍ਹਾਂ ਨੇ ਹੱਲੇ ਜਿਨ੍ਹਾਂ ਨੂੰ ਕੋਈ ਰਾਸਤਾ ਹੀ ਨਹੀਂ ਪਤਾ ਹੈਗਾ ਵੀ ਅਸੀਂ ਕਿੱਦਾਂ ਕਰਨਾ ਆ, they are just using social media, ਹਨਾ, ਤੇ ਉਹਨਾਂ ਲਈ ਕੁਝ ਕਹਿਣਾ ਚਾਹੋਗੇ? ਕਿਹੜੀਆਂ ਸਕਿੱਲਸ ਉਹ ਅਪਣਾਉਣ, ਕੀ ਕਰਨ? ਕਈ ਵਾਰੀ ਕੀ ਹੁੰਦਾ ਹੈ, ਐਕਟਿੰਗ ਸਕੂਲਸ ਹੀ ਕਾਫੀ ਕੋਸਟਲੀ ਹੁੰਦੇ ਆ ਕਿ ਕਈ ਵਾਰੀ ਉਹ ਬੱਚੇ ਅਫੋਰਡ ਨਹੀਂ ਕਰ
ਹਾਂਜੀ, YouTube ਦੇ ਉੱਤੇ ਬਹੁਤ ਵਧੀਆ ਐਕਟਿੰਗ ਦੀ ਵੀਡੀਓਜ਼ ਦੇ ਪਈਆਂ ਨੇ। ਤੁਸੀਂ ਇੱਕ ਟਾਈਪ ਕਰੋ acting, you know teaching acting instructions, ਕਿੰਨੀਆਂ ਖੁੱਲ ਜਾਂਦੀਆਂ ਨੇ, ਉਸ ਤੋਂ ਸਿੱਖਣ ਨੂੰ ਮਿਲ ਜਾਂਦਾ ਹੈ। ਮਿਰਰ ਟੈਕਨੀਕਸ ਹੈਗੀਆਂ ਨੇ, ਉਹਦੇ ਸਾਹਮਣੇ ਕਰੋ, ਲਿਪਸਿੰਗ ਕਰੋ ਗਾਣਿਆਂ ਦੀ ਲਾ ਕੇ। ਹੁਣ ਕੰਮ ਕਿਵੇਂ ਮਿਲਣਾ ਹੈ? ਐਕਟਰ ਬਣਨਾ ਸੌਖਾ ਹੈ, ਕੰਮ ਮਿਲਣਾ ਔਖਾ ਹੈ। ਹੁਣ ਕੰਮ ਕਿਵੇਂ ਮਿਲਦਾ ਹੈ? ਅਗਰ ਤੁਹਾਨੂੰ ਕੰਮ ਇੰਸਟੈਂਟ ਨਹੀਂ ਮਿਲ ਰਿਹਾ ਤੇ ਥੀਏਟਰ ਗਰੁੱਪ ਜੁਆਇਨ ਕਰ ਲਓ, ਤਾਂ ਕਿ ਤੁਸੀਂ ਉੱਥੇ ਐਜ਼ ਐਨ ਐਕਟਰ ਕੰਟੀਨਿਊ ਕਰੀ ਜਾਓ। ਅਸੀਂ ਮੈਂ ਬਹੁਤ ਸਾਰੇ ਸ਼ੋਜ਼ ਦੇਖਣ ਜਾਂਦਾ ਥੀਏਟਰ ਦੇ, as a director, as a maker ਮੈਂ ਉੱਥੇ ਦੇਖਣ ਜਾਂਦਾ, ਮੈਨੂੰ ਲੱਗਦਾ ਐਕਟਰ ਬਹੁਤ ਅੱਛਾ ਯਾਰ, ਇਹਦਾ ਕੰਟੈਕਟ ਚਾਹੀਦਾ ਮੈਨੂੰ। ਇਹ ਸਾਡੇ ਕੋਈ ਫੀਲਡ ਹੈ ਜਿਹਦਾ ਕੋਈ ਸਿਰ ਮੱਥਾ ਨਹੀਂ ਹੈ, ਤੁਹਾਨੂੰ ਅਪਰੋਚ ਕਰਨਾ ਪਏਗਾ ਬੰਦੇ ਤੱਕ। ਉਹ ਤੁਹਾਡੀ ਅਪਰੋਚ ਕਿਵੇਂ ਵੀ ਹੋ ਸਕਦੀ ਹੈ। ਅੱਜ ਕੱਲ੍ਹ ਤੇ ਬਹੁਤ ਈਜ਼ੀ, ਇੰਸਟਾਗ੍ਰਾਮ ਤੇ ਮੈਸੇਜ ਹੈ, ਡੀਐਮ ਹੈ ਕਿ ਭਾਜੀ this is my ਜਾਂ sir this is the thing and I would like to, simple.
Punjabi industry day by day grow ਕਰ ਰਹੀ ਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।